ਬਰਾੜ ਨੌਲੀ ਪਿੰਡ ਵਾਲਾ ਤੇ ਮਨਦੀਪ ਬਰਾੜ ਬਹੁਤ ਵੱਡੇ ਸਤਿਕਾਰ ਪੁੱਜਦੇ ਕੀਤੇ ਹੈ। ਬਲਜੀਤ ਸੰਧੂ, ਕੁਲਦੀਪ ਢੰਡਵਾਰ, ਸੁਜੀਤ ਸੰਧੂ, ਜੱਸੀ ਢੰਡਵਾਰ, ਰਾਜਾ ਸਵੀਟ, ਕੁਲਵੰਤ ਸੁਨਰ ਦਾ, ਚੰਜੀ ਦਾਖੇ ਦਾ ਧੰਨਵਾਦ ਹੈ। ਆਹ ਰੇਡ ਪਾਉਣ ਲਈ ਨੌਜਵਾਨ ਯਾਰੋ ਚਾਵੇਜ਼, ਇਹ ਹੈ ਨੌਜਵਾਨ ਮੈਕਸੀਕਨ ਬੋਲਦਾ, ਪਰ ਮਾਨਕੀ ਵਾਲਾ ਗੋਪੀ, ਮਾਨਕੀ ਵਾਲਾ ਸਿਰਾ ਲਾਉਂਦਾ ਹੈ, ਸਿਰਾ ਲਾਉਂਦਾ ਹੈ ਬਾਈ।
ਗੋਪੀ, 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 ਖੇਡ ਮੈਦਾਨ ਦੇ ਵਿੱਚ।
ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਮਾਨਕੀ ਪਿੰਡ ਵਾਲਾ ਗੋਪੀ ਐਨ ਜੱਫਾ ਲਾ ਕੇ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰ ਗਿਆ ਬਾਈ। ਤਾੜੀਆਂ ਜ਼ੋਰਦਾਰ ਮਾਰ ਦਿਓ।
ਅਗਲੀ ਕਬੱਡੀ, ਵਾਹ ਉਹ ਗੋਪੀ ਸਿੰਘ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ,
ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਇਹ ਹੈ ਮੰਨਾ ਬੱਲ ਨਾ ਪਿੰਡ ਵਾਲਾ, ਜਿਸ ਨਾਲ ਬੱਲ ਨਾ ਪਿੰਡ ਵਾਲਾ, ਜਿਸ ਨੌਜਵਾਨ ਨੇ ਹੁਣ ਮੈਦਾਨ ਦੇ ਵਿੱਚ ਧਾਵਾ ਬੋਲਿਆ ਹੋਇਆ ਹੈ। ਇਹ ਮੰਨਾ ਬੱਲ ਨਾ ਪਿੰਡ ਦਾ, ਜਿਸ ਖਿਡਾਰੀ ਨੇ ਕਬੱਡੀ ਪਾਈ ਹੈ ਤੇ ਚਾਰਾਂ ਦੇ ਵਿੱਚੋਂ ਕੌਣ ਰੋਕਣ ਦਾ ਯਤਨ ਕਰਦਾ ਹੈ। ਤੇ ਬਿੱਲੂ ਸਾਡਾ ਵੀਰ ਕੰਟੱਕੀ ਬਿੱਲੂ ਪੰਧੇਰ, ਉਹਨਾਂ ਦਾ ਧੰਨਵਾਦ ਕਰਦੇ ਆ। ਪਰ ਬਾਹੂ ਅਕਬਰਪੁਰ ਦਾ ਸ਼ੀਲੂ ਕਿ ਤੋੜੇ ਬੇਰ ਟਿਕਾਣੇ ਦਾ ਐ ਤੀਰ ਤੁੱਕੇ ਨਹੀਂ ਲਾਉਂਦਾ ਗੱਭਰੂ ਤੋੜੇ।
ਧਰਮਿੰਦਰ ਖੱਟੜਾ, ਉਥੇ ਸਾਡੇ ਵੀਰ ਅਮਰਜੀਤ ਸਿੰਘ ਜੀ ਢੀਂਡਸਾ ਹੈ, ਲੱਖਾ ਢੀਂਡਸਾ ਹੈ। ਲਓ ਖੇਡ ਮੈਦਾਨ ਦੇ ਵਿੱਚ ਸ਼ੌਂਸਪੁਰੀਆ ਦੱਲੀ ਖੁਸ਼ੀ ਨਾਲ ਟੱਕਰ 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 ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਵੇਖਿਆ।
ਦੁੱਗਾਂ ਵਾਲਾ ਜੱਟ ਬੱਲੀਏ, ਆਹ ਖੇਡਦਾ ਫੁੱਲ ਦਲੇਰੀ ਨਾਲ ਦੁੱਗਾਂ ਵਾਲਾ ਜੱਟ ਬੱਲੀਏ। ਇਹ ਸ਼ਬਦ ਕਹਿੰਦੇ ਮੱਖਣ ਅਲੀ ਨੇ ਲਿਖਿਆ ਹੈ, ਗੱਲ ਟਿਕਾਣੇ ਲਾਈ ਹੈ। ਉਧਰ ਦਵਿੰਦਰ ਕਾਲੋਂ ਸਾਡਾ ਵੀਰ ਕੀ ਐਲਾਨ ਕਰਦਾ ਕਾਲੋਂ ਸਾਹਿਬ? ਲਾਸ ਏਂਜਲਸ ਦੇ ਵਿੱਚ ਵੱਡਾ ਕਬੱਡੀ ਕੱਪ ਹੈ, ਰਾਜੂ ਨਗਰ ਤੇ ਜਾਂਟੇ ਨਗਰ, ਉਹਨਾਂ ਵੱਲੋਂ ਵੱਡੇ ਕਬੱਡੀ ਕੱਪ ਲਈ ਬੇਨਤੀ ਹੈ। ਪੰਜ ਅਕਤੂਬਰ ਫਿਲਾਡਲਫੀਆ। ਆਏ ਯਾਰੋ ਚਾਵੇਜ਼ ਤੇ ਯਾਦ ਕੋਟਲੀ ਗਾਜਰਾਂ ਵਾਲਾ, ਆਹ ਯਾਦ ਕੋਟਲੀ ਵਾਲਾ ਫੜਿਆ ਹੋਇਆ ਐਨ ਗਿੱਟਾ, ਲੱਗਿਆ ਹੋਇਆ ਜ਼ੋਰ। ਆ ਬੱਲੇ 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 ਬੱਲੇ, ਆ ਕਬੱਡੀ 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 ਕਬੱਡੀ।
ਏ ਏ ਏ ਏ ਕਿ ਲਾਲਾ ਲਾਲਾ ਹੋ ਗਈ, ਸਿਰਾ ਗਿਆ ਹਲ ਸੀ, ਘਰੋਂ ਘਰੀ ਤੋਰ ਤੇ ਸੁੱਚਾ ਤੇ ਮਲ ਸੀ। ਬਿੱਲਾ ਸੰਧੂ, ਡਾਲਾ ਭੱਟੀ, ਰਵੀ ਸੰਧੂ, ਬਲਜੀਤ ਮਾਸੀ ਚੂਹੇ ਕੀ, ਡਾਲਾ ਭੱਟੀ, ਚੇਅਰਮੈਨ ਬਲਜੀਤ ਸਿੰਘ ਸੰਧੂ, ਗੁਰਮੁਖ ਸੰਧੂ ਤੇ ਨਾਲ ਹੈਰੀ ਪੰਗੂ, ਗੁਰਦੀਪ ਚੌਹਾਨ ਤਾਰੀ ਡੱਬ, ਰਾਜ ਕੁਮਾਰ, ਕੁਲਵੰਤ ਸੁੰਨੜ, ਕੁਲਦੀਪ ਢੰਡਵਾੜ, ਕੋਮਲ ਟਵਾਲ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਸ਼ੀਲੂ ਤੇ ਰਾਜੂ, ਸ਼ੀਲੂ ਤੇ ਰਾਜੂ, ਸ਼ੀਲੂ ਤੇ ਰਾਜੂ, ਸ਼ੀਲੂ ਤੇ ਰਾਜੂ। ਸੌ ਡਾਲਰ ਨਿਧਾਨ ਮਹਤੋਤ ਤੇ ਦਵਿੰਦਰ ਕਾਲੋਂ ਵੱਲੋਂ ਦਿੱਤਾ ਜਾ ਰਿਹਾ ਸੌ ਡਾਲਰ ਨਿਧਾਨ ਅਕਤੂਬਰ ਫਿਲਾਡਲਫੀਆ ਦੇ ਵੱਡੇ ਕਬੱਡੀ ਕੱਪ ਦੀ ਹੈ। ਲਖਵੀਰ ਕਾਕੇ ਘੜਾਣੀ ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਹੋਣਗੇ। ਆਹ ਦੁੱਗਾਂ ਵਾਲਾ ਖੁਸ਼ੀ ਰੋਕਣ ਦਾ ਯਤਨ ਕਰਦਾ ਹੈ, ਜ਼ੋਰ ਲੱਗਿਆ ਹੋਇਆ ਦੋਨੋਂ ਖਿਡਾਰੀਆਂ ਦੇ ਦਰਮਿਆਨ। ਬਾਗ ਦੁੱਗਾਂ ਵਾਲਿਆ, ਬਾਗ ਦੁੱਗਾਂ ਵਾਲਿਆ, ਬਾਗ ਦੁੱਗਾਂ ਵਾਲਿਆ, ਪਰ ਦੱਲੀ ਵੀ ਸਿਰੇ ਦਾ, ਸਿਰੇ ਦਾ ਨਵਾਂ ਮੁੰਡਾ, ਆਹ ਨਵਾਂ ਮੁੰਡਾ, ਨਵਾਂ ਮੁੰਡਾ। ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ।
ਸਰਜੀਤ ਬਾਈ, ਜਿਹਨੇ ਦੁੱਲੇ ਦੀਆਂ ਕਬੱਡੀਆਂ ਦੇ ਪੈਸੇ ਲਾਏ ਆ, ਉਹ ਵੀਰ ਪੈਸੇ ਲਾ ਲੈਣ ਆਇਆ। ਰੰਧਾਵਾ, ਸਤਵਿੰਦਰ ਬੱਲ, ਅਰਸ਼ਦੀਪ ਗਰੇਵਾਲ, ਲਵਦੀਪ ਗਿੱਲ, ਗੁਰਿੰਦਰ ਗਰੇਵਾਲ, ਸੁਰਿੰਦਰ ਪਾਂਗਲੀ, ਨਿਰਭੈ ਪਾਂਗਲੀ, ਰੇਸ਼ਮ ਸਿੰਘ, ਦਿਦਾਰ ਸਿੰਘ ਜੀ ਧਨੋਆ, ਬੱਬੂ ਖੜਾ, ਰਿੰਦੀ ਖੜਾ ਤੇ ਬਿੱਟੂ ਖੱਟੜਾ ਦਾ ਵੱਡਾ ਧੰਨਵਾਦ। ਲਵਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਇਸ ਸਮੇਂ ਨੌਜਵਾਨ ਗੱਭਰੂ ਜੈਰੋ ਚਵੇੜ, ਮਾਨਕੀ ਵਾਲੇ ਗੋਪੀ ਦੀ ਟੱਕਰ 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 ਤੇ ਪੁਆਇੰਟ।
ਆ ਬਾਹ ਚੋਬਰਾ, ਬਾਹ ਚੋਬਰਾ, ਬਾਹ ਚੋਬਰਾ, ਉਹ ਹੋ ਗਈ ਬੱਲੇ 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 ਬੱਲੇ। ਆ Kabaddi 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 kabaddi. ਵੱਟ ਤੇ ਨਾ ਪਾਉਂਦੀ ਕਦੇ ਲਾਲਣਾ, ਪੈਂਦਾ ਗਰਾਊਂਡਾਂ 'ਚ ਹੱਡਾਂ ਨੂੰ ਬਾਲਣਾ, ਰੋਬ 'ਚ ਨਾ ਫੜਦੀ ਵੀ ਲਾਲੀਆਂ, ਅੱਖ ਜਿਹੜੀ ਮਾਰਦੀ ਸਕੈਨ ਗੁੱਤਾਂ ਨੂੰ, ਲਾਹਣਤ ਜਣੇਪੇ ਦੀ। ਤੇ ਸੱਲਾ ਬ੍ਰਦਰ ਦਾ ਗਹਿ ਗੜਮਾ ਧੰਨਵਾਦ ਕੀਤਾ ਜਾਂਦਾ ਹੈ। ਜਥੇਦਾਰ ਤਾਰਾ ਸਿੰਘ ਦਾ, ਸੱਲਾ ਦੇ ਪੁੱਤਰਾਂ ਦਾ, ਗੁਰਮੀਤ ਸੱਲੇ ਦਾ, ਬਲਦੇਵ ਸੱਲੇ ਦਾ ਤੇ ਸਰਬਜੀਤ ਸੱਲੇ ਦਾ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਆ ਇਹ ਚਿੱਤਪਾਲ, ਇਹ ਚਿੱਟੀ ਵਾਲਾ, ਇਹ ਦੁਆਬਾ ਐਕਸਪ੍ਰੈਸ ਹੈ, ਆਹ ਹਰਿਆਣੇ ਵਾਲਾ, ਇੱਕ ਦੁਆਬੇ ਵਾਲਾ, ਇੱਕ ਹਰਿਆਣੇ ਵਾਲਾ।
ਆਹ ਸ਼ੀਲੂ ਕਰਦਾ ਕੋਸ਼ਿਸ਼ ਟੱਕਰਾਂ ਦੀ, ਕਮਾਲ ਹੋਈ ਪਈ। ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ। ਹੱਟ ਕਬੱਡੀ ਯਾਰਾਂ ਦੀ, ਖੇਡ ਵੱਡੇ ਸਰਦਾਰਾਂ ਵਾਲੀ ਵਾਲਾ ਸਿੱਖ ਸਰਦਾਰ ਕਬੱਡੀ ਖਿਡਾਰੀ। ਕਲਗੀਆਂ ਵਾਲਿਆ ਲਿਖਾਂ ਕਿਸਮਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਜ ਤੇਰੀ ਵਡਿਆਈ ਵੱਡੀ, ਆ ਤੇਰੇ ਗੁਣਾਂ ਦਾ ਜੋਧੀ ਭੰਡਾਰ ਵੱਡਾ। ਆ ਉਧਰ ਪਾਸੇ ਸ਼ੀਲੂ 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 ਸ਼ੀਲੂ, ਆ ਕਰਾਉ ਇਲੂ ਇਲੂ ਮੈਦਾਨ ਦੇ ਬੱਲੇ। ਕਬੱਡੀ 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 ਕਬੱਡੀ।
ਦੋ ਸੌ ਡਾਲਰ ਦਵਿੰਦਰ ਕਾਲੋਂ ਤੇ ਜੁਗਰਾਜ ਗਿੱਲ, ਦੋ ਸੌ ਡਾਲਰ ਦੁੱਲੇ ਲਈ ਏਅਰ ਐਂਡ ਓਸ਼ਨ ਲੈਣ ਦੇ ਧੀਰਾ ਸੰਧੂ ਤੇ ਸ਼ਿੰਦਾ ਸੰਧੂ ਟੰਟੋ ਵਾਲੇ ਤੇ ਟਾਪ ਵਾਲੇ ਸਾਡੇ ਵੀਰ ਇਹਨਾਂ ਵੱਲੋਂ ਦਿੱਤਾ ਜਾ ਰਿਹਾ, ਧੰਨਵਾਦ ਹੈ। ਉਧਰ ਅਮਰੀਕ ਟਵਾਣਾ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਸਾਡਾ ਯਾਰ, ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਜਾਂਦਾ।
ਰੇਡ ਰੇਡ ਦੇਖਦੇ ਵੀ ਤੇਰੇ ਪਾਸੇ ਕਮਾਲ ਹੋਈ ਪਈ ਹੁਣ। ਸ਼ੀਲੂ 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 ਸ਼ੀਲੂ, ਆ ਚੱਪਾ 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 ਚੱਪਾ, ਚਰਖਾ ਚਰਖਾ, ਆ ਤਾੜੀਆਂ ਮਾਰ ਦੋ ਸ਼ੀਲੂ ਵਾਸਤੇ, ਤਾੜੀਆਂ ਮਾਰ ਦੋ ਜ਼ੋਰਦਾਰ।
ਦੋ ਸੌ ਦੋ ਸੌ ਡਾਲਰ ਲੱਖਾ ਢੀਂਡਸਾ, ਅਮਰਜੀਤ ਸਿੰਘ ਜੀ ਢੀਂਡਸਾ ਸ਼ੀਲੂ ਦੇ ਲਈ। ਇਹ।